ਦੋਸਤੋ, ਪਿਪਲੀ ਪਿੰਡ ਫਰੀਦਕੋਟ ਜ਼ਿਲ੍ਹੇ ਦਾ ਤੇ ਆਮ ਘਰੇਲੂ ਪਸ਼ੂ ਪਾਲਕ ਵੀਰ ਕੋਲੋਂ ਇੱਕ ਸ਼ਾਰਟ ਵੀਡੀਓ ਦਿਖਾ ਰਿਹਾ। 4 ਦੰਦ ਝੋਟੀ ਆ ਬਾਈ ਕਹਿੰਦਾ, ਤੇ ਦਿਨ ਲੈਂਦੀ ਆ ਹਜੇ ਹਫਤਾ 10 ਦਿਨ, ਵੈਸੇ 10 ਮਹੀਨੇ ਇਹਦੇ ਪੂਰੇ ਹੋ ਗਏ ਆ। ਹਿਸਾਰ ਬੋਵੇਂ ਨਾਲੋਂ ਸੀਮਨ ਆਉਂਦਾ ਸੁਲਤਾਨ ਦਾ, ਤੇ ਉਸ ਸੁਲਤਾਨ ਦੀ ਇਹ ਧੀ ਸ਼ੇਰੂ ABC ਸੀਮਨ ਬੈਂਕ ਦਾ ਬੁੱਲ ਹੈ, ਉਸ ਬੁੱਲ ਤੋਂ ਇਹ ਪ੍ਰੈਗਨੈਂਟ। 1,30,000 ਡਿਮਾਂਡ ਰੱਖੀ ਹੈ। ਢਾਂਚੇ ਦੀ ਵੀ ਸੋਹਣੀ ਹੈ ਤੇ ਹਵਾਨੇ ਦੀ ਤਿਆਰੀ ਵੀ ਸੋਹਣੀ ਫੜਦੀ ਆਉਂਦੀ ਹੈ। ਸੋ ਇਹ ਤੁਹਾਨੂੰ ਤੋਰ ਕੇ ਵੀ ਦਿਖਾ ਦਿੰਦੇ, ਜੇ ਕੋਈ ਵੀਰ ਪਸੰਦ ਕਰਦਾ ਤਾਂ ਕੰਟੈਕਟ ਬਾਈ ਨਾਲ ਕਰ ਸਕਦੇ ਹੋ। ਕੱਦ ਕਾਠ ਵੀ ਦੋਸਤੋ ਸੋਹਣਾ ਹੈ, ਸਾਰੀ ਚਮੜੀ ਦੇ ਉੱਤੇ ਬਰੀਕ ਬਰੀਕ ਨਾੜਾਂ ਵੀ ਚੰਗੀਆਂ ਦਿਸਦੀਆਂ, ਪਤਲੀ ਪੂਛ ਦੀ ਹੈ, ਮੁਰਾ ਨਸਲ, ਤੇ ਇਹ ਝੋਟੀ ਫੋਰ Sale ਹੈ। ਸੋ ਜੇ ਕੋਈ ਵੀਰ ਚੰਗੀ ਸਮਝਦਾ ਤਾਂ ਕੰਟੈਕਟ ਕਰ ਲਿਓ। ਵੈਸੇ ਫੁੱਲ ਵੀਡੀਓ ਵੀ ਬਣਾਵਾਂਗੇ, ਉਹ ਵੀ ਤੁਹਾਨੂੰ ਚੈਨਲ ਤੇ ਦਿਖਾਉਣੀ ਹੈ। ਧੰਨਵਾਦ ਇਸ ਸ਼ਾਰਟ ਵੀਡੀਓ ਨੂੰ ਦੇਖਣ ਲਈ।